ਅੰਮ੍ਰਿਤਸਰ 'ਚ ਵਿਆਹ ਵਰਗ ਪਵਿੱਤਰ ਇਸ ਦਾ ਤਾਰ-ਤਾਰ ਹੋ ਗਿਆ 15 ਸਾਲਾਂ ਤੋਂ ਵਿਆਹੀ ਔਰਤ ਪਤੀ ਨੇ ਉਸ ਨੂੰ ਰੰਗੇ ਹਤੀ ਇੱਕ ਹੋਟਲ 'ਚ ਕਾਬੂ ਕਰ ਲਿਆ ਘਰ ਵਿੱਚ ਦੋ ਬੱਚੇ ਇੰਨਾ ਸਾਲਾਂ ਦੀ ਸਾਂਝ ਪਰ ਪਤੀ ਦਾ ਕਹਿਣਾ ਹੈ ਇੰਨਾ ਸਭ ਦੇ ਬਾਵਜੂਦ ਮੇਰੀ ਪਤਨੀ ਨੇ ਚਾੜਿਆ ਚੰ ਮੇਰਾ ਕਰਮ ਬਰਬਾਦ ਕਰ ਦਿੱਤਾ ਮੀਡੀਆ ਅੱਗੇ ਪਤੀ ਰੋ ਰੋ ਕੇ ਆਪਣੀ ਦਾਸਤਾਨ ਸੁਣਾਉਂਦਾ ਨਜ਼ਰ ਆਇਆ ਦਿਲ ਦਹਿਲਾ ਦੇਣ ਵਾਲਾ ਦ੍ਰਿਸ਼ ਨਾਲ ਇਹ ਮਾਮਲਾ ਲੋਕਾਂ ਦੀ ਚਰਚਾ ਦਾ ਕੇਂਦਰ ਬਣ ਗਿਆ ਸਰ ਮੇਰਾ ਨਾਮ ਰਵੀ ਬਲਾਤੀ ਜੇ ਸਰ ਮੇਰਾ ਵਿਆਹ 25 April 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾਜੀ ਦਸੂਆ ਉਹਨਾਂ ਨਾਲ ਹੋਇਆ ਸੀ ਤੇ ਸਰ ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰਸੰਬੰਧ ਨਾਲ ਹੋਟਲ ਦੇ ਫੜੀ ਗਈ ਸੀ ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ ਇਹਦੇ ਮੰਮੀ ਡੈਡੀ ਨੂੰ ਬੁਲਾਇਆ ਉੱਥੇ ਆਏ ਉਹਨਾਂ ਨੇ ਆਗੇ ਨੂੰ ਸਮਝਾਇਆ ਮਾਫੀ ਮੰਗੀ ਇਹਦੇ ਮੰਮੀ ਡੈਡੀ ਨੇ ਵੀ ਮੰਗੀ ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫਰ ਜਦ ਲਗਾ ਬੱਚੇ ਛੋਟੇ ਛੋਟੇ ਹੈਗੇ ਨੇ ਚਲ ਕੋਈ ਨਾ ਬੱਚਾ ਗਲਤੀ ਹੋ ਜਾਂਦੀ ਹੈ ਪਰ ਸਰ ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3 3:30 ਵਜੇ ਘਰੋਂ ਨਿਕਲੀ ਹੈ ਤੇ ਸਰ ਮੈਂ ਇਹਨੂੰ ਕਟੋਗੜੀ ਦੀ 15 20 ਨੂੰ ਫੋਨ ਕੀਤੇ ਆਪਣੀ ਵਾਈਫ ਨੂੰ 15 20 ਫੋਨ ਕੀਤੇ ਸਰ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ ਜੀਪੀਐਸ ਟਰੈਕ ਲਗਵਾਇਆ ਦਾ ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੇ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਐ ਐਕਟਿਵਾ ਦੀ ਸਰਜਰਮ ਆਇਆ ਸੀ 11 ਲੱਤੀ ਵਾਲੇ ਦੇ ਕੋਲ 호텔 ਹੈ ਇਹ ਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੱਜੀ ਹੱਥੀ ਫੜਿਆ ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਹਾਂ ਪਹਿਲਾਂ ਪਹਿਲਾਂ ਮੈਨੂੰ ਅਜੇ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ ਲਗਭਗ ਸਾਲ ਹੋ ਗਿਆ ਸੀ ਲਗਭਗ ਹਲੂ ਮੈਨੂੰ ਸ਼ੱਕ ਹੈਗਾ ਸੀ ਫਿਰ ਵੀ ਮੈਂ ਜੀਪੀਐਸ ਸਟਾਇਲ ਹੋਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ ਕਿੱਥੇ ਆ ਰਹੇ ਹੈ ਲੜਕੀ ਦੇ ਪਰਿਵਾਰ ਪਰ ਕੀ ਕਹਿੰਦੇ ਨੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਪਰਾ ਨੂੰ ਵੀ ਮੈਂ ਦੱਸ ਦਿੰਦਾ ਮੈਂ ਮੰਗਿਆ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਕਿ ਜੋ ਬੰਦੀ ਕਾਰਵਾਈ ਕੀਤੀ ਜਾਵੇ ਮੇਰੇ ਦੋ ਬੱਚੇ ਆ ਭਾਈ ਕੀ ਨਾ ਜੀ ਮੇਰਾ ਨਾਮ ਪਰਵੇਸ਼ ਗੁਲਾਟੀ ਹੈ ਜੀ ਉਹ ਜਿਹੜੀ ਲੜਕੀ ਦਾ ਮੈਂ ਤੇ ਕੀ ਤੁਹਾਡੇ ਕੋਲ ਲੱਗਦੀ ਉਹਨਾਂ ਦੀ ਕੀ ਦਾ ਲੜਕੀ ਮੇਰੀ ਨੂੰਹ ਹੈ ਮੇਰੇ ਬੇਟੇ ਦੀ ਘਰ ਦੀ ਹੈ 15 ਸਾਲ ਹੋ ਗਏ ਵਿਆਹ ਨੂੰ ਇਹ ਲਗਭਗ 15 ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ ਪਹਿਲਾਂ ਵੀ ਇਹਦੇ 5-7 ਸਾਲ ਪਹਿਲਾਂ ਗੈਰ ਸਮਨ ਸੀ ਕਿਸੇ ਬੰਦੇ ਨਾਲ ਉਦੋਂ ਵੀ ਇਹ ਫੜੀ ਗਈ ਸੀ ਉਦੋਂ ਪਰਿਵਾਰ ਨੇ ਬਹਿ ਕੇ ਕਲੀਮਾ ਲੈ ਜਾਂ ਮੋਹਦਬਾਰਾ ਨੇ ਬਹਿ ਕੇ ਦਾ ਰਾਜੀਨਾਮਾ ਕਰਾਤਾ ਹੀ ਇਹਨੇ ਮਾਫੀ ਮੰਗ ਲਈ ਇਹਦੇ ਮਾਰਦੇ ਨੇ ਮਾਫੀ ਮੰਗ ਲਈ ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ ਉਦੋਂ ਸੋਨੀ ਸਾਹਿਬ ਐਮ ਐਲ ਏ ਦੀ ਕੋਠੀ 'ਚ ਬਹਿ ਕੇ ਦੇ ਅਸੀਂ ਰਾਜੀਨਾਮਾ ਇਹਦਾ ਹੋਇਆ ਸੀ ਉਹਨ ਵੀ ਅੱਜ ਇੱਥੋਂ ਫੜ ਗਈ ਹੈ ਹੋਟਲ ਦੇ ਵਿੱਚੋਂ ਤੇ ਉਹ ਸ਼ਰਮ ਕਹਿੰਦੀ ਕਹਿੰਦੀ ਮੈਂ ਇਸੇ ਦਾ ਇਹਦੇ ਨਾਲ ਰਹਿਣਾ ਮੈਂ ਆਪਣੇ ਘਰ ਵਾਲੇ ਨਾਲ ਪਹਿਲਾਂ ਉਹਨੇ ਆਪਣਾ ਭਰਾ ਬਣਾਇਆ ਸੀ ਉਹ ਜਾਣ ਬੁੱਝ ਕੇ ਤੁਹਾਨੂੰ ਨਾ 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 ਉਹ ਜਿਹੜੇ ਮੁੰਡੇ ਨਾਲ ਫੜੀ ਗਈ ਹੈ ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਉਹ ਵੀ ਸਾਡੇ ਅੱਗੋਂ ਆਕਰਦਾ ਡੇਲੀ ਉਹ ਦੂਜੇ ਚੌਥੇ ਦਿਨ ਸਾਡੇ ਘੂਏ ਆ ਕੋ ਲੰਗਦਾ ਜਾਂ ਗਲੀ ਬਾਜ਼ਾਰ ਚੋਂ ਲੰਗਦਾ ਚੌੜਾ ਹੋ ਕੇ ਲੰਗਦਾ ਵੀ ਆਹ ਲੋਈ ਅਸੀਂ ਤੁਹਾਡੀ ਦਿਨਾਂ ਨਹੀਂ ਖਵਾਈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੇ ਅਸਿਆ ਕੀਤਾ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਤਲਾਹ ਦੇ ਦਿੱਤੀ ਹੈ ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਂਦੇ ਅਸੀਂ ਉਹਨਾਂ ਨੂੰ ਸੱਦਿਆ ਇੱਥੇ ਆਓ ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ ਉਹਦੇ ਵਾਸਮੈਂਡ ਆਏ ਨੇ ਬਸ ਉਹਨਾਂ ਦਾ ਇੰਨਾ ਹੀ ਅਪਜੀ ਡਿਸਪੂਟ ਹੋਰ ਕੋਈ ਗੱਲਬਾਤ ਨਹੀਂ ਹੋਈ ਸੋ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਭੈਣ ਬਣਾਈ ਸੀ ਆਪਣੀ ਇਹ ਨਹੀਂ ਮੈਨੂੰ ਪਤਾ ਜੀ ਇਹਨਾਂ ਨੇ ਕਿਹਾ ਉਹ ਕਿ ਮੈਨੂੰ ਤਾਂ ਪਤਾ ਨਹੀਂ ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ